ਵੱਖਰੇ ਵੱਖਰੇ ਉਹਨਾਂ ਦੇ ਵਿੱਚ ਹੈਗੇ ਆ। ਤੇ ਸਾਰੇ ਪਾਸੇ ਇਹ ਕਲਯੁਗ ਮੈਂ ਧੜੇ ਪੰਚ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਮਾਨ ਵਧਾਏ। ਜੇ ਇੱਕ ਗੁਰਮੰਤਰ ਦਾ ਅਭਿਆਸ ਚੱਲਦਾ
ਹਾਂਜੀ।
ਤੇ ਜਦੋਂ ਅਸੀਂ ਵਿਚਾਰਾਂ ਤੋਂ ਮੁਕਤ ਹੋ ਕੇ ਸੁੰਨ ਸਮਾਧ ਵਿੱਚ ਆਉਨੇ ਆ, ਉਹ ਸਾਰਿਆਂ ਵਿੱਚ ਇੱਕ ਆ, ਕਿਉਂਕਿ ਦਸਾਂ ਦਰਵਾਜ਼ਿਆਂ ਦਾ ਸਰੀਰ ਬਣਿਆ ਸਾਰਿਆਂ ਦਾ। ਜਦੋਂ ਨਾਦ ਦੀ ਕਹਾਣੀ ਚੱਲਦੀ ਆ ਨਾ, ਉਹਦੇ ਵਿੱਚ ਫਿਰ ਸਭ ਸਾਰੇ ਬੰਨਣ ਹੀ ਖਤਮ ਹੋ ਜਾਂਦੇ ਆ, ਸਾਰੇ ਦੂਰ ਦੂਰ ਤੱਕ ਜਿਹੜੀ ਇਹ ਫੈਲੀ ਹੋਈ ਖੇਡ ਆ ਨਾ, ਖਤਮ ਹੋ ਜਾਂਦੀ ਆ। ਉਸ ਤਰ੍ਹਾਂ ਬਿਨਾਂ ਕੋਈ ਵੀ ਐਸਾ ਗਿਆਨ ਨਹੀਂ, ਫਿਰ ਤਾਂ ਸਾਰੇ ਆਪਦੇ ਗਿਆਨ ਨੂੰ ਵਿਸ਼ੇਸ਼ ਕਹਿੰਦੇ।
ਹੂੰ।
ਅੱਜ ਤੁਸੀਂ ਅੰਮ੍ਰਿਤ ਛਕਾਉਣ ਨੂੰ ਹੀ ਲੈ ਕੇ ਦੇਖ ਲਓ, ਹਰ ਸੰਸਥਾ ਕਹਿੰਦੀ ਵੀ ਸਾਡੇ ਤੋਂ ਅੰਮ੍ਰਿਤ ਛਕੋ, ਸਾਡਾ ਖਾਸ ਆ।
ਬਿਲਕੁਲ। ਹੂੰ, ਬਿਲਕੁਲ। ਸਭ ਦੀ ਆਪੋ ਆਪਣੀ ਮਰਿਆਦਾਵਾਂ ਨੇ।
ਠੀਕ ਆ ਨਾ ਜੀ, ਸਭ ਦੀ ਆਪੋ ਆਪਣੀ ਮਰਿਆਦਾ ਹੈ।
ਬਿਲਕੁਲ।
ਇੱਥੋਂ ਤੱਕ ਕਿ ਜਿਹੜੇ ਗੁਟਕਾ ਸਾਹਿਬ ਆਪਾਂ ਪੜ੍ਹਦੇ ਆ, ਉਹਦੇ ਵਿੱਚ ਵੀ ਆਪੋ ਆਪਣੀ ਮਰਿਆਦਾ ਮੁਤਾਬਕ ਗੁਟਕਾ ਸਾਹਿਬ ਵੀ ਛਪਾਈ ਕੀਤੀ ਹੋਈ ਆ।
ਹੂੰ। ਹੂੰ। ਸਾਡੀ ਅਰਦਾਸ ਇੱਕ ਨਹੀਂ ਹੈਗੀ, ਅਰਦਾਸਾਂ ਵੱਖੋ ਵੱਖਰੀਆਂ ਨੇ।
ਅਰਦਾਸਾਂ ਦੇ ਵਿੱਚ ਵੀ ਭਿੰਨਤਾ ਆ। ਇਸੇ ਤਰ੍ਹਾਂ ਹਿੰਦੂਤਵਾ ਦੇ ਵਿੱਚ ਆ, ਉੱਥੇ ਵੀ ਤੁਸੀਂ ਲਓ ਵੀ ਪੁੱਛਿਆ ਜਾਂਦਾ ਵੀ ਤੁਸੀਂ ਇਹ ਜਿਹੜਾ ਕਿੱਥੋਂ ਜਿਹੜਾ ਹੈਗਾ ਕਿਹੜੇ ਅਖਾੜੇ ਦੇ ਨਾਲ ਤੁਸੀਂ ਸੰਬੰਧਿਤ ਰੱਖਦੇ ਹੋ, ਤੁਸੀਂ ਸਨਾਤਨੀ ਵਿਚਾਰਧਾਰਾ ਚੱਲਦੇ ਹੋ, ਤੁਸੀਂ ਆਰਿਆ ਸਮਾਜੀ ਵਿਚਾਰਧਾਰਾ ਵਿੱਚ ਚੱਲਦੇ ਹੋ, ਉਹਦੇ ਵਿੱਚ ਵੀ ਵੱਖਰੇ ਵੱਖਰੇ ਖੇਡ ਆ।
ਹੂੰ।
ਇਸੇ ਤਰ੍ਹਾਂ ਮੁਸਲਮਾਨਾਂ ਦੇ ਵਿੱਚ ਆ। ਬਹੁਤੇ ਮੁਸਲਮਾਨ ਆਪਾਂ ਨੂੰ ਪਿੱਛੇ ਜੀ ਮਿਲਿਆ ਸੀਗਾ ਸਾਨੂੰ ਇੱਕ ਗੁਰਮੁਖ, ਬਹੁਤੇ ਮੁਸਲਮਾਨ ਨਾਮ ਜਪਣ ਨਾਲ ਸਹਿਮਤ ਆ, ਬਹੁਤੇ ਮੁਸਲਮਾਨ ਨਾਮ ਜਪਣ ਨਾਲ ਸਹਿਮਤ ਨਹੀਂ ਆ,
ਹਾਂਜੀ, ਆਪਾਂ ਬਿਲਕੁਲ।
ਠੀਕ ਹੈ ਜੀ।
ਬਹੁਤੇ ਮੁਸਲਮਾਨ ਕਲਮਾ ਪੜ੍ਹਨ ਤੱਕ ਹੀ ਸਹਿਮਤ ਆ।
ਹੂੰ।
ਹੂੰ।
ਇਸੇ ਤਰ੍ਹਾਂ ਕ੍ਰਿਸਚੀਅਨਟੀ ਵਿੱਚ ਦੇਖ ਲਓ, ਇੱਕ ਆ ਕ੍ਰਿਸਚੀਅਨਟੀ ਆਪਣੇ ਪੰਜਾਬ ਵਿੱਚ ਪ੍ਰਫੁੱਲਤ ਜਿਹੜੀ ਕ੍ਰਿਸਚੀਅਨਟੀ
ਬਹੁਤ ਜ਼ਿਆਦੇ, ਇਹ ਤਾਂ ਬਹੁਤ ਜ਼ਿਆਦੇ ਆ।
ਹਾਂਜੀ।
ਦੇਖੋ, ਹਾਲਾਂਕਿ ਜਿਹੜੇ ਪਿਓਰ ਕ੍ਰਿਸਚਨ ਆ,
ਹੂੰ।
ਹਾਂਜੀ।
ਕੈਥੋਲਿਕਸ ਆ, ਜਾਂ ਜਿਹੜਾ ਪਹਿਲਾਂ ਕ੍ਰਿਸਚੀਅਨਟੀ ਦਾ ਪੁਰਾਣਾ ਪ੍ਰਚਾਰ ਚੱਲ ਰਿਹਾ, ਉਹ ਇਸ ਚੀਜ਼ ਨੂੰ ਡਿਨਾਈ ਕਰਦੇ ਆ ਵੀ ਇਹ ਸਾਡੇ ਤਾਂ ਇਹ ਫੂਕਾਂ ਮਾਰਨੀਆਂ, ਚੀਕਾਂ ਮਾਰਨੀਆਂ ਸਾਡੀ ਤਾਂ ਕ੍ਰਿਸਚੀਅਨਟੀ 'ਚ
ਹੂੰ।
ਹੂੰ।
ਹੈ ਨਹੀਂ।
ਹੂੰ।
ਹਾਂਜੀ।
ਇਹ ਕਹਿੰਦੇ ਅਸੀਂ ਵੀ ਕ੍ਰਿਸਚਨ ਆ,
ਹੂੰ।
ਹੂੰ।
ਉਹ ਕਹਿੰਦੇ ਯਹੋਵਾ ਵਾਲੇ ਆ। ਤਾਂ ਇਹ ਭਿੰਨਤਾ ਆ।
ਹੂੰ।
ਹਾਂਜੀ।
ਜਿੰਨੀ ਦੇਰ ਤੱਕ ਇੱਕ ਬ੍ਰਹਮ ਗਿਆਨ ਨਹੀਂ ਨਾ ਚੱਲਦਾ, ਇਹ ਸਿੱਖੀ ਇਕੱਠੀ ਨਹੀਂ ਹੁੰਦੀ।
ਤੁਹਾਡੇ ਕਹਿਣ ਦਾ ਮੁਤਾਬਕ ਵੀ ਆਪਾਂ ਇਹ ਵਖਰੇਵਿਆਂ ਨੂੰ ਇੱਕ ਸ਼ਬਦ ਦੁਆਰਾ, ਨਾਦ ਦੀ ਭਗਤ ਦੁਆਰਾ ਹੀ ਇਕੱਠੇ ਕਰ ਸਕਦੇ ਹਾਂ।
ਕਰ ਸਕਦੇ ਹਾਂ ਬਿਲਕੁਲ, ਜਦੋਂ ਇੱਕ ਭਗਤੀ ਹੋ ਜਾਵੇ, ਕਿਉਂਕਿ ਉਹ ਨਾਦ ਸ਼ਬਦ ਨਿਰੰਕਾਰ ਦੇ ਵਿੱਚ ਕੋਈ ਵੀ ਮਨੁੱਖ ਦਾ ਕਨਸੈਪਟ ਨਹੀਂ ਆਉਂਦਾ।
ਹੂੰ।
ਸਿਰਫ ਸੰਤ ਆ ਗਏ, ਸਾਧੂ ਆ ਗਏ, ਜਿਨ੍ਹਾਂ ਨੇ ਉਹ ਭਗਤੀ ਦ੍ਰਿੜ ਕਰਾਉਣੀ ਆ।
ਕਿਉਂਕਿ ਤੁਹਾਡਾ ਹੁਣ ਤੱਕ ਪ੍ਰਚਾਰ ਹੀ ਇਸ ਜ਼ੋਰ ਤੇ ਉੱਤੇ ਲੱਗਿਆ ਵੀ ਆਪਾਂ ਸ਼ਬਦ ਨਾਲ ਜੁੜੀਏ ਤੇ ਜਿਹੜੇ ਆਪਣੇ ਅੰਦਰ ਨਾਦ ਚੱਲਦਾ ਉਹਦੇ ਨਾਲ ਜੁੜੀਏ।
ਬਿਲਕੁਲ, ਆਪ ਦੀ ਪੂਜਾ ਨਾ ਕਰਾਓ।
ਬਿਲਕੁਲ।
ਆਪ ਜਦੋਂ ਤੁਸੀਂ ਭੇਤ ਦੇਣਾ,
ਜੀ।
ਹਾਂਜੀ।
ਤੁਹਾਨੂੰ ਸਾਰਿਆਂ ਨੇ ਹੀ ਸਤਿਕਾਰ ਦੇਣਾ।
ਹੂੰ।
ਤੇ ਜਦੋਂ ਆਗੂ ਤਾਂ ਉਹੀ ਆ ਜਿਹੜਾ ਸੰਤ ਸਾਧੂ, ਕਿਉਂਕਿ ਬਾਣੀ ਦੇ ਵਿੱਚ ਵਾਰ-ਵਾਰ ਸਾਧੂਆਂ ਦੀ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ।
ਹੂੰ।
ਪਰ ਸਾਧੂ ਆਪ ਦੀ ਪੂਜਾ ਨਹੀਂ ਨਾ ਕਰਾਉਂਦਾ, ਕਰਾਉਂਦਾ ਨਿਰੰਕਾਰ ਦੀ, ਉਹ ਭੇਤ ਦਿੰਦਾ।
ਹਾਂਜੀ। ਠੀਕ ਹੈ ਜੀ।
ਸੰਤ ਵੀ ਭੇਤ ਦਿੰਦੇ ਆ।
ਹੂੰ।
ਰਾਮ ਸੰਤ ਮੈਂ ਭੇਦ ਕਿਛ ਨਹੀਂ ਕਹਿੰਦੇ ਆ ਨਾ।
ਤੁਸੀਂ ਹੂੰ।
ਹਾਂਜੀ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ।
ਹਾਂਜੀ।
ਤਾਂ ਸੰਤਾਂ ਸਾਧੂਆਂ ਦੇ ਰੋਲ ਵਿੱਚ ਆਓ, ਨਿਰੰਕਾਰ ਦੀ ਪੂਜਾ ਕਰਾਓ, ਸ਼ਬਦ ਦਾ ਅਭਿਆਸ ਕਰੋ, ਇੱਕੋ ਜਣੇ।
ਠੀਕ ਹੈ ਜੀ।
ਹਾਂਜੀ।
ਇੱਕ ਭਾਈ ਸਾਹਿਬ ਜੀ।